ਇੱਕ ਮੈਨੂੰ ਹੋਰ ਬੜੀ ਦੱਸਣ 'ਚ ਖੁਸ਼ੀ ਹੋ ਰਹੀ ਹੈ ਆਂਕੜਾ ਕਿ ਜਿਹੜੀਆਂ ਇਸ ਵਾਰ ਸਰਪੰਚਾਂ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਸਰਪੰਚਾਂ ਦੀਆਂ ਇਲੈਕਸ਼ਨਾਂ ਦੇ ਵਿੱਚ 3044 ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਜਿਹੜੀ ਕਿ ਅੱਜ ਤੱਕ ਦਾ ਇਤਿਹਾਸ ਦੇ ਅੰਦਰ ਸਭ ਤੋਂ ਰਿਕਾਰਡ ਤੋੜ ਜਾਣੀ ਕਿ ਇਹ ਹਿਸਟਰੀ ਹੈ ਜਿਹੜੀ ਇਹ ਡੇਟਾ ਬਣ ਚੁੱਕਿਆ ਹੈ। ਸੋ ਉਹਦੇ ਵਿੱਚ ਸਾਡੇ ਬੱਚੀਆਂ, ਬੱਚੇ ਜਿਨ੍ਹਾਂ ਦੀ ਉਮਰ ਕੁੱਲ 21 ਸਾਲ, 22 ਸਾਲ, 23 ਸਾਲ, 25 ਸਾਲ, ਇੰਨੀ ਇੰਨੀ ਉਮਰ ਦੇ ਬੱਚੇ ਜਾਣੀ ਕਿ ਜਿੱਤ ਕੇ ਸਾਡੇ ਛੋਟੇ ਇਹ ਬੱਚੇ ਜਿਹੜੇ ਨੇ ਉਹ ਸਰਪੰਚ ਬਣ ਕੇ ਆਏ, ਯੰਗਸਟਰਜ਼ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਬੀਤੀ ਕੱਲ੍ਹ ਇੱਕ ਸੰਗਰੂਰ ਜ਼ਿਲ੍ਹੇ ਚੋਂ ਇੱਕ ਬੱਚੀ ਜਿਹਦੀ ਉਮਰ ਕੁੱਲ 22 ਸਾਲ ਦੀ ਸੀ ਤੇ 21 ਸਾਲ 8 ਮਹੀਨੇ ਦੀ, ਉਹ ਸਾਡੀ ਧੀ ਰਾਣੀ ਉਹ ਸਰਪੰਚ ਬਣ ਕੇ ਜਿੱਤ ਕੇ ਆਈ ਹੈ। ਸੋ ਤੁਸੀਂ ਸੋਚੋ ਵੀ ਕਿੰਨੇ ਯੰਗਸਟਰਜ਼ ਨੂੰ ਸੇਵਾ ਕਰਨ ਦਾ ਇਹਦੇ ਵਿੱਚ ਮੌਕਾ ਮਿਲਿਆ। ਇਸ ਦੇ ਨਾਲ ਮੈਨੂੰ ਇਹ ਦੱਸਣ 'ਚ ਹੋਰ ਖੁਸ਼ੀ ਮਹਿਸੂਸ ਹੋ ਰਹੀ ਹੈ, ਜਿਹੜੀ 3044 ਗ੍ਰਾਮ ਪੰਚਾਇਤਾਂ ਨੇ ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਵੇਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਸੀ ਕਿ ਅਸੀਂ ਸਰਬਸੰਮਤੀ ਨਾਲ ਚੁਣੀਆਂ ਹੋਈਆਂ ਪੰਚਾਇਤਾਂ ਨੂੰ 5-5 ਲੱਖ ਰੁਪਈਏ ਦੀ ਗ੍ਰਾਂਟ ਦਿਆਂਗੇ, ਤਾਂ ਉਹਦੇ ਤਹਿਤ ਸਾਡਾ ਬਜਟ ਦੇ ਵਿੱਚ ਇਸ ਵਾਰ 5-5 ਲੱਖ ਰੁਪਏ ਦੀ ਗ੍ਰਾਂਟ ਦੇਣ ਲਈ 150 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਸੀ, ਜਿਹਦੇ 'ਚ 15 ਕਰੋੜ ਰੁਪਇਆ ਪਿਛਲੇ ਵਿੱਤੀ ਸਾਲ ਦਾ ਸੀ, ਜਿਹਦੇ 'ਚ 135 ਕਰੋੜ ਰੁਪਈਆ ਇਸ ਸਾਲ 'ਚ ਰੱਖਿਆ ਗਿਆ। ਸੋ ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਉਹਦੇ 'ਚੋਂ ਆਗਾਜ਼ ਕਰ ਦਿੱਤਾ ਗਿਆ। ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਸੀ ਕੱਲ੍ਹ, ਉਹਨਾਂ ਨੂੰ 5-5 ਲੱਖ ਰੁਪਏ ਦੇ ਜਿਹੜੇ ਚੈੱਕ ਸੀ ਉਹ ਮੁੱਖ ਮੰਤਰੀ ਸਾਹਿਬ ਦੇ ਦੁਆਰਾ ਜਾਣੀ ਕਿ ਆਪਣੇ ਹੱਥਾਂ ਦੇ ਨਾਲ ਵੰਡ ਦਿੱਤੇ ਗਏ। ਇਹ ਹੁਣ ਨਿਰੰਤਰ ਹੈ ਜਿਹੜੀ ਇਹ ਸਾਡੀ ਜਾਣੀ ਕਿ ਇਹ ਜਾਰੀ ਰਹੂਗੀ ਜਿਹੜੀ ਚੈੱਕ ਵੰਡਣ ਦੀ ਪ੍ਰਤੀਕਿਰਿਆ। ਇੱਕ ਮੈਨੂੰ ਹੋਰ ਬੜੀ ਦੱਸਣ 'ਚ ਖੁਸ਼ੀ ਹੋ ਰਹੀ ਹੈ ਆਂਕੜਾ ਕਿ ਜਿਹੜੀਆਂ ਇਸ ਵਾਰ ਸਰਪੰਚਾਂ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਸਰਪੰਚਾਂ ਦੀਆਂ ਇਲੈਕਸ਼ਨਾਂ ਦੇ ਵਿੱਚ 3044 ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਜਿਹੜੀ ਕਿ ਅੱਜ ਤੱਕ ਦਾ ਇਤਿਹਾਸ ਦੇ ਅੰਦਰ ਸਭ ਤੋਂ ਰਿਕਾਰਡ ਤੋੜ ਜਾਣੀ ਕਿ ਇਹ ਹਿਸਟਰੀ ਹੈ ਜਿਹੜੀ ਇਹ ਡੇਟਾ ਬਣ ਚੁੱਕਿਆ ਹੈ। ਸੋ ਉਹਦੇ ਵਿੱਚ ਸਾਡੇ ਬੱਚੀਆਂ, ਬੱਚੇ ਜਿਨ੍ਹਾਂ ਦੀ ਉਮਰ ਕੁੱਲ 21 ਸਾਲ, 22 ਸਾਲ, 23 ਸਾਲ, 25 ਸਾਲ, ਇੰਨੀ ਇੰਨੀ ਉਮਰ ਦੇ ਬੱਚੇ ਜਾਣੀ ਕਿ ਜਿੱਤ ਕੇ ਸਾਡੇ ਛੋਟੇ ਇਹ ਬੱਚੇ ਜਿਹੜੇ ਨੇ ਉਹ ਸਰਪੰਚ ਬਣ ਕੇ ਆਏ, ਯੰਗਸਟਰਜ਼ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਬੀਤੀ ਕੱਲ੍ਹ ਇੱਕ ਸੰਗਰੂਰ ਜ਼ਿਲ੍ਹੇ ਚੋਂ ਇੱਕ ਬੱਚੀ ਜਿਹਦੀ ਉਮਰ ਕੁੱਲ 22 ਸਾਲ ਦੀ ਸੀ ਤੇ 21 ਸਾਲ 8 ਮਹੀਨੇ ਦੀ, ਉਹ ਸਾਡੀ ਧੀ ਰਾਣੀ ਉਹ ਸਰਪੰਚ ਬਣ ਕੇ ਜਿੱਤ ਕੇ ਆਈ ਹੈ। ਸੋ ਤੁਸੀਂ ਸੋਚੋ ਵੀ ਕਿੰਨੇ ਯੰਗਸਟਰਜ਼ ਨੂੰ ਸੇਵਾ ਕਰਨ ਦਾ ਇਹਦੇ ਵਿੱਚ ਮੌਕਾ ਮਿਲਿਆ। ਇਸ ਦੇ ਨਾਲ ਮੈਨੂੰ ਇਹ ਦੱਸਣ 'ਚ ਹੋਰ ਖੁਸ਼ੀ ਮਹਿਸੂਸ ਹੋ ਰਹੀ ਹੈ, ਜਿਹੜੀ 3044 ਗ੍ਰਾਮ ਪੰਚਾਇਤਾਂ ਨੇ ਸਰਬਸੰਮਤੀ ਨਾਲ ਚੁਣੀਆਂ ਗਈਆਂ। ਜਿਵੇਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਸੀ ਕਿ ਅਸੀਂ ਸਰਬਸੰਮਤੀ ਨਾਲ ਚੁਣੀਆਂ ਹੋਈਆਂ ਪੰਚਾਇਤਾਂ ਨੂੰ 5-5 ਲੱਖ ਰੁਪਏ ਦੀ ਗ੍ਰਾਂਟ ਦੇਵਾਂਗੇ, ਤਾਂ ਉਹਦੇ ਤਹਿਤ ਸਾਡਾ ਬਜਟ ਦੇ ਵਿੱਚ ਇਸ ਵਾਰ 5-5 ਲੱਖ ਰੁਪਏ ਦੀ ਗ੍ਰਾਂਟ ਦੇਣ ਲਈ 150 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਸੀ, ਜਿਹਦੇ 'ਚ 15 ਕਰੋੜ ਰੁਪਇਆ ਪਿਛਲੇ ਵਿੱਤੀ ਸਾਲ ਦਾ ਸੀ, ਜਿਹਦੇ 'ਚ 135 ਕਰੋੜ ਰੁਪਈਆ ਇਸ ਸਾਲ 'ਚ ਰੱਖਿਆ ਗਿਆ। ਸੋ ਜਿਹੜਾ ਕੱਲ ਪ੍ਰੋਗਰਾਮ ਹੋਇਆ, ਉਹਦੇ 'ਚੋਂ ਆਗਾਜ਼ ਕਰ ਦਿੱਤਾ ਗਿਆ। ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਸੀ ਕੱਲ, ਉਹਨਾਂ ਨੂੰ 5-5 ਲੱਖ ਰੁਪਏ ਦੇ ਜਿਹੜੇ ਚੈੱਕ ਸੀ, ਉਹ ਮੁੱਖ ਮੰਤਰੀ ਸਾਹਿਬ ਦੇ ਦੁਆਰਾ ਜਾਣੀ ਕਿ ਆਪਣੇ ਹੱਥਾਂ ਦੇ ਨਾਲ ਵੰਡ ਦਿੱਤੇ ਗਏ। ਇਹ ਹੁਣ ਨਿਰੰਤਰ ਹੈ ਜਿਹੜੀ ਇਹ ਸਾਡੀ ਜਾਣੀ ਕਿ ਇਹ ਜਾਰੀ ਰਹੂਗੀ ਜਿਹੜੀ ਚੈੱਕ ਵੰਡਣ ਦੀ ਪ੍ਰਤੀਕਿਰਿਆ।